ਤੁਹਾਡਾ ਆਪਣਾ ਚੈਨਲ, ਤੁਸੀਂ ਦੇਖ ਰਹੇ ਹੋ SS News Punjab, ਸਹੀ ਖਬਰ ਦੇਣ ਵਾਲਾ YouTube ਚੈਨਲ।
ਕਾਦੀਆਂ ਮੁਹੱਲਾ ਧਰਮਪੁਰਾ ਵਿੱਚ ਹੋਇਆ ਮੋਟਰਸਾਈਕਲ ਚੋਰੀ, ਪਹਿਲਾਂ ਸੀਸੀਟੀਵੀ ਕੈਮਰੇ 'ਚ ਆਈ ਵੀਡੀਓ। ਕਾਦੀਆਂ ਥਾਣੇ ਸ਼ਿਕਾਇਤ ਦਰਜ। ਆਸ਼ੀਸ਼ ਵਰਮਾ, ਰਾਜ ਕੁਮਾਰ ਵਰਮਾ ਜਾਣਕਾਰੀ ਦਿੰਦੇ ਦੱਸਿਆ, ਮੋਟਰਸਾਈਕਲ ਨੰਬਰ PB 18 6267 ਇਹ ਰੋਗ ਕੰਪਨੀ। ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਹਾਂ, ਸਾਡਾ ਮੋਟਰਸਾਈਕਲ ਜਲਦੀ ਲੱਭ ਕੇ ਦਿੱਤਾ ਜਾਏ। ਕਾਦੀਆਂ 'ਚ ਨਸ਼ਾ ਬਹੁਤ ਜ਼ਿਆਦਾ ਹੈ, ਚੋਰੀਆਂ ਬਹੁਤ ਜ਼ਿਆਦਾ ਹੋ ਰਹੀਆਂ ਹੈ।
ਮੈਂ ਰੋਜ਼ ਦੀ ਤਰ੍ਹਾਂ ਇੱਥੇ ਬਾਈਕ ਖੜ੍ਹੀ ਕਰਦਾ ਸੀ ਆਪਣੀ ਧਰਮਪੁਰਾ ਮਹੱਲੇ ਦੇ ਵਿੱਚ ਕਬੀਰ ਮੰਦਰ ਦੇ ਕੋਲ, ਤੇ ਕੱਲ੍ਹ 4 ਤੋਂ 5 ਵਜੇ ਦੇ ਵਿੱਚ ਬਾਈਕ ਚੋਰੀ ਹੋ ਗਈ ਹੈ ਤੇ ਉਹਦੀ ਵੀਡੀਓ ਆਈ ਹੈ ਸਾਹਮਣੇ, ਤੇ ਅਸੀਂ ਉੱਥੇ ਆਪਣਾ ਥਾਣੇ 'ਚ ਦਿੱਤੀ ਹੈ ਕੱਲ੍ਹ। ਉਹਨਾਂ ਨੇ ਆਪਣਾ ਦਰਖਾਸਤ ਦਿੱਤੀ ਹੈ ਆਪਣੀ, ਉਹ ਕਾਰਵਾਈ ਚਾਲੂ ਕਰਨਗੇ। ਧਰਮਪੁਰਾ ਮਹੱਲਾ ਆਪਣਾ ਕਬੀਰ ਮੰਦਰ ਦੇ ਕੋਲ, ਉੱਥੇ ਚੋਰੀ ਹੋਇਆ।
ਤੇ ਪੁਲਿਸ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹਨਾਂ ਨੇ ਆਹੀ ਕਿਹਾ ਕਿ ਅੱਜ ਸ਼ਾਮ ਤੱਕ ਤੁਹਾਨੂੰ ਤੁਹਾਡਾ ਬਾਈਕ ਮਿਲ ਜਾਏਗਾ।
ਠੀਕ ਹੈ।
ਹਾਂਜੀ।
ਤੇ ਕਿਹੜੀ ਕੰਪਨੀ ਦੀ ਬਾਈਕ ਤੁਹਾਡੀ?
ਇਹ HF deluxe ਹੈਗਾ, ਹੀਰੋ ਕੰਪਨੀ ਦਾ।
ਨੰਬਰ?
PB 18 20 6267, 6267।
ਕੀ ਮੰਗ ਕਰਦੇ ਹੋ?
ਬਸ ਮੰਗ ਇਹੀ ਕਰਦੇ ਹਾਂ ਕਿ ਚੋਰ ਵੀ ਫੜਿਆ ਜਾਏ ਤੇ ਬਾਈਕ ਵੀ ਸਾਡੀ ਘਰ ਆਵੇ, ਤੇ ਇਹੋ ਜਿਹੇ ਚੋਰਾਂ ਨੂੰ ਅੰਦਰ ਦਈਏ ਤੇ ਇਹਨਾਂ ਨੂੰ ਸਬਕ ਸਿਖਾਈਏ ਚੰਗੀ ਤਰ੍ਹਾਂ ਕਿ ਇਹ ਦੁਬਾਰਾ ਇਹ ਕੰਮ ਨਹੀਂ ਕਰਨਾ।
ਬੜੀ।